ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Jasbir Singh Kanganwal, ਸਵਾਗਤ ਕਰਦਾ ਆਪਣੇ YouTube channel chajj dia gallan ਵਿੱਚ। ਦੋਸਤੋ, ਹਰ ਰੋਜ਼ ਦੀ ਤਰ੍ਹਾਂ, ਹਰ ਵਾਰ ਦੀ ਤਰ੍ਹਾਂ ਅੱਜ ਜੋ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ, ਉਸ ਦਾ ਵਿਸ਼ਾ ਹੈ ਸਾਡੀ ਮਾਂ ਬੋਲੀ ਪੰਜਾਬੀ ਅਤੇ ਇਹਦੇ ਨਾਲ ਜੁੜੀਆਂ ਹੋਈਆਂ ਕੁਝ ਚਿੰਤਾਵਾਂ। ਦੋਸਤੋ, ਬੋਲੀ ਆਪਣੇ ਆਪ ਦੇ ਵਿੱਚ ਕੁਦਰਤ ਦੀ ਇੱਕ ਅਨਮੋਲ ਅਤੇ ਵਿਲੱਖਣ ਨਿਆਮਤ ਹੈ, ਇੱਕ ਦੇਣ ਹੈ। ਸਾਡੀ ਦਿੱਖ ਤੋਂ ਮਗਰੋਂ ਬੋਲੀ ਹੀ ਸਾਡੀ ਪਹਿਚਾਣ ਹੁੰਦੀ ਹੈ, ਸਾਰੇ ਜੀਵਾਂ ਦੀ ਪਹਿਚਾਣ ਹੁੰਦੀ ਹੈ। ਮਿਸਾਲ ਦੇ ਤੌਰ 'ਤੇ ਕਿਧਰੇ ਸੰਘਣੇ ਰੁੱਖਾਂ ਦੇ ਵਿੱਚ ਤੁਹਾਨੂੰ ਕੋਈ ਪੰਛੀ ਬੋਲਦਾ ਸੁਣਦਾ ਹੋਵੇ ਤਾਂ ਤੁਸੀਂ ਬਿਨਾਂ ਦੇਖੇ ਸਮਝ ਜਾਂਦੇ ਹੋ ਕਿ ਕਿਹੜਾ ਪੰਛੀ ਬੋਲ ਰਿਹਾ। ਇਸ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਬੋਲੀ ਹੈ ਉਹ ਹਰ ਇੱਕ ਜੀਵ ਦੀ ਇੱਕ ਵੱਖਰੀ ਪਹਿਚਾਣ ਉਸ ਨੂੰ ਦਿਵਾਉਂਦੀ ਹੈ। ਦੋਸਤੋ, ਜੇਕਰ ਸਾਡੇ ਦੁਆਰਾ ਬੋਲੀਆਂ ਜਾ ਰਹੀਆਂ ਬੋਲੀਆਂ ਦੀ ਗੱਲ ਕਰੀਏ, ਪੂਰੀ ਦੁਨੀਆ ਦੇ ਵਿੱਚ ਮਨੁੱਖਾਂ ਦੁਆਰਾ, ਸਾਡੇ ਦੁਆਰਾ ਕਰੀਬ ਕਰੀਬ 7100 ਤੋਂ ਵੱਧ ਬੋਲੀਆਂ ਬੋਲੀਆਂ ਜਾ ਰਹੀਆਂ ਨੇ ਅਤੇ ਸਭ ਤੋਂ ਵੱਧ ਜੋ ਬੋਲੀ ਦੁਨੀਆ ਭਰ 'ਚ ਬੋਲੀ ਜਾ ਰਹੀ ਹੈ ਉਹ ਹੈ ਮੈਂਡਰਿਨ ਚੀਨੀ ਭਾਸ਼ਾ, ਜਿਸ ਨੂੰ 990 ਮਿਲੀਅਨ ਲੋਕ ਬੋਲਦੇ ਨੇ। ਇਸ ਤੋਂ ਮਗਰੋਂ ਸਪੈਨਿਸ਼ ਅਤੇ ਅੰਗਰੇਜ਼ੀ ਦਾ ਨੰਬਰ ਆਉਂਦਾ ਅਤੇ ਫਿਰ ਹਿੰਦੀ ਦਾ ਨੰਬਰ ਆਉਂਦਾ ਹੈ। ਅਤੇ ਜੇਕਰ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਦੀ ਗੱਲ ਕਰੀਏ ਤਾਂ ਇਸ ਨੂੰ ਦੁਨੀਆ ਭਰ ਵਿੱਚ ਬੋਲਣ ਵਾਲੇ ਕਰੀਬ ਕਰੀਬ 90 ਮਿਲੀਅਨ ਲੋਕ ਨੇ। ਸਭ ਤੋਂ ਵੱਧ ਬੋਲਣ ਵਾਲੇ ਜੋ ਲੋਕ ਨੇ ਪੰਜਾਬੀ ਨੂੰ, ਉਹ ਪਾਕਿਸਤਾਨ ਦੇ ਵਿੱਚ ਵੱਸਦੇ ਨੇ, ਜਿਨ੍ਹਾਂ ਦੀ ਗਿਣਤੀ ਕਰੀਬ 13 ਕਰੋੜ ਹੈ, ਜਦੋਂ ਕਿ ਭਾਰਤੀ ਪੰਜਾਬ ਦੇ ਵਿੱਚ ਜਾਂ ਇਸ ਦੇ ਗੁਆਂਢੀ ਸੂਬਿਆਂ ਦੇ ਵਿੱਚ ਬੋਲਣ ਵਾਲੇ ਜਿਹੜੇ ਲੋਕ ਨੇ, ਪੰਜਾਬੀ ਭਾਸ਼ਾ ਨੂੰ ਬੋਲਣ ਵਾਲੇ ਲੋਕ, ਉਹਨਾਂ ਦੀ ਗਿਣਤੀ ਕਰੀਬ ਕਰੀਬ 4 ਕਰੋੜ ਦੇ ਨੇੜੇ ਤੇੜੇ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਪੰਜਾਬੀ ਤੀਜੀ ਭਾਸ਼ਾ ਦੇ ਤੌਰ 'ਤੇ ਸਥਾਪਿਤ ਹੋਈ ਹੈ। ਦੁਨੀਆ ਦੇ ਹੋਰ ਵੀ ਬਹੁਤ ਸਾਰੇ ਮੁਲਕਾਂ ਦੇ ਵਿੱਚ ਜਿਹੜੀ ਪੰਜਾਬੀ ਹੈ ਉਹ ਬੋਲੀ ਜਾਂਦੀ ਹੈ। ਜੇਕਰ ਆਪਾਂ ਪੰਜਾਬੀ ਬੋਲੀ ਦੀ ਵਿਰਾਸਤੀ ਅਮੀਰੀ ਦੀ ਗੱਲ ਕਰੀਏ, ਵਿਆਕਰਨਕ ਅਮੀਰੀ ਦੀ ਗੱਲ ਕਰੀਏ, ਤਾਂ ਪੰਜਾਬੀ ਸਦੀਆਂ ਪੁਰਾਣੀ ਇੱਕ ਅਮੀਰ ਵਿਰਸੇ ਵਾਲੀ ਬੋਲੀ ਹੈ, ਜਿਸ ਨੂੰ ਪਹਿਲਾਂ ਗੁਰੂ ਸਾਹਿਬਾਨਾਂ ਨੇ ਆਪਣਾ ਮਾਣ ਬਖਸ਼ਿਆ ਅਤੇ ਬਾਅਦ ਦੇ ਵਿੱਚ ਇਸੇ ਬੋਲੀ ਨੇ ਅਣਗਿਣਤ ਸਾਹਿਤਕਾਰਾਂ ਅਤੇ ਕਲਾਕਾਰਾਂ ਨੂੰ ਵਿਸ਼ਵ ਦੇ ਵਿੱਚ ਪ੍ਰਸਿੱਧੀ ਦਵਾਈ ਹੈ। ਦੋਸਤੋ, ਪੰਜਾਬੀ ਜਿੱਥੇ ਸ਼ਾਨਦਾਰ ਅਤੇ ਮਾਣ ਮੱਤੇ ਪਿਛੋਕੜ ਵਾਲੀ ਬੋਲੀ ਹੈ, ਉੱਥੇ ਇਸ ਦੇ ਕੋਲ ਇੱਕ ਵਿਸ਼ਾਲ ਸ਼ਬਦ ਭੰਡਾਰ ਹੈ ਜੋ ਇਸਦੀ ਅਮੀਰੀ ਨੂੰ ਸਾਬਤ ਕਰਦਾ ਹੈ। ਜਿਵੇਂ ਬੋਲੋ ਤਿਵੇਂ ਲਿਖੋ, ਇਹ ਪੰਜਾਬੀ ਦੇ ਵਿੱਚ ਬਾਖੂਬੀ ਸੰਭਵ ਹੈ। ਜੇਕਰ ਆਪਾਂ ਰਿਸ਼ਤਿਆਂ ਦੀ ਗੱਲ ਕਰਦੇ ਹਾਂ ਤਾਂ ਇੱਥੇ ਹਰ ਰਿਸ਼ਤੇ ਲਈ ਇੱਕ ਵੱਖਰਾ ਸ਼ਬਦ ਸਾਨੂੰ ਆਸਾਨੀ ਨਾਲ ਮਿਲ ਜਾਂਦਾ ਅਤੇ ਇੱਕ ਸ਼ਬਦ ਦੇ ਨਾਲ ਹਰ ਇੱਕ ਰਿਸ਼ਤਾ ਪਹਿਚਾਣ ਲਿਆ ਜਾਂਦਾ। ਚਾਚਾ, ਤਾਇਆ, ਭੂਆ, ਫੁੱਫੜ, ਮਾਸੀ, ਮਾਸੜ, ਨਣਦ, ਭਰਜਾਈ, ਦਿਓਰ, ਜੇਠ, ਸੱਸ, ਸਹੁਰਾ, ਪਤੀਸ, ਸਹੁਰੇ, ਨਨੌਰੇ, ਪੋਤ ਨੂੰਹ, ਦੋਹਤ ਨੂੰਹ, ਇਸ ਤਰੀਕੇ ਨਾਲ ਬਹੁਤ ਸਾਰੇ ਜਿਹੜੇ ਰਿਸ਼ਤੇ ਨੇ, ਇਹ ਇੱਕ ਸ਼ਬਦ ਨਾਲ ਹੀ ਸਪਸ਼ਟ ਹੋ ਜਾਂਦੇ ਨੇ। ਜਦੋਂ ਕਿ ਜੇਕਰ ਆਪਾਂ ਇੰਟਰਨੈਸ਼ਨਲ ਭਾਸ਼ਾ ਸਮਝੀ ਜਾਂਦੀ ਅੰਗਰੇਜ਼ੀ ਨਾਲ ਇਹਦਾ ਥੋੜ੍ਹਾ ਜਿਹਾ ਮੁਕਾਬਲਾ ਕਰੀਏ, ਤਾਂ ਇੱਥੇ ਚਾਚਾ, ਤਾਇਆ, ਮਾਮਾ, ਫੁੱਫੜ ਅਤੇ ਮਾਸੜ, ਇਹ ਪੰਜ ਰਿਸ਼ਤਿਆਂ ਖਾਤਰ ਇੱਕੋ ਹੀ ਸ਼ਬਦ ਸਾਨੂੰ ਅੰਗਰੇਜ਼ੀ ਵਿੱਚ ਮਿਲਦਾ, ਉਹ ਹੈ ਅੰਕਲ। ਅਤੇ ਇਸ ਤਰੀਕੇ ਨਾਲ ਹੀ ਚਾਚੀ, ਤਾਈ, ਭੂਆ, ਮਾਸੀ, ਮਾਮੀ ਦੇ ਲਈ ਇੱਕੋ ਸ਼ਬਦ ਮਿਲਦਾ, ਆਂਟੀ। ਅਤੇ ਇੱਕ ਸ਼ਬਦ ਦੇ ਨਾਲ ਹੀ ਇਹ ਜਿਹੜਾ ਅੰਗਰੇਜ਼ੀ ਦੇ ਵਿੱਚ ਸਹਾਰ ਲਿਆ ਜਾਂਦਾ। ਅਤੇ ਪੰਜਾਬੀ ਦੇ ਵਿੱਚ ਜਦੋਂ ਕੋਈ ਬੱਚਾ ਚਾਚਾ ਕਹਿੰਦਾ ਹੈ ਤਾਂ ਸਾਹਮਣੇ ਵਾਲੇ ਨੂੰ ਸਾਫ਼ ਪਤਾ ਲੱਗ ਜਾਂਦਾ ਹੈ ਕਿ ਇਹ ਉਸਦੇ ਪਿਤਾ ਜੀ ਦਾ ਛੋਟਾ ਭਰਾ ਹੈ। ਅਗਰ ਤਾਇਆ ਉਸ ਦੁਆਰਾ ਕਿਹਾ ਜਾਂਦਾ ਤਾਂ ਸਮਝ ਜਾਂਦੇ ਹਾਂ ਕਿ ਉਸਦੇ ਪਿਤਾ ਜੀ ਦਾ ਵੱਡਾ ਭਰਾ ਹੈ। ਇਸੇ ਤਰੀਕੇ ਨਾਲ ਚਾਚੀ ਮਤਲਬ ਪਿਤਾ ਜੀ ਦੇ ਛੋਟੇ ਭਰਾ ਦੀ ਪਤਨੀ ਹੈ, ਭੂਆ ਦਾ ਮਤਲਬ ਪਿਤਾ ਜੀ ਦੀ ਭੈਣ ਹੈ। ਇਸ ਤਰ੍ਹਾਂ ਅੰਗਰੇਜ਼ੀ ਦੇ ਮੁਕਾਬਲੇ ਪੰਜਾਬੀ ਕਿਤੇ ਜ਼ਿਆਦਾ ਸਪਸ਼ਟ ਹੈ ਅਤੇ ਪੰਜਾਬੀ ਵਿੱਚ ਲਿਖਿਆ ਪੜ੍ਹਨ ਵੇਲੇ ਕੋਈ ਫਰਕ ਨਹੀਂ ਆਉਂਦਾ। ਭਾਵ ਜੋ ਲਿਖਿਆ ਹੁੰਦਾ ਉਸ ਨੂੰ ਸਭ ਉਸੇ ਤਰ੍ਹਾਂ ਹੀ ਪੜ੍ਹਦੇ ਨੇ, ਚਾਹੇ ਇੱਕ ਵਾਕ ਜਾਂ ਇੱਕ ਸ਼ਬਦ ਨੂੰ 100 ਜਣੇ ਵੱਖੋ ਵੱਖ ਲੋਕ ਪੜ੍ਹਨ ਤਾਂ ਉਹ ਇੱਕੋ ਜਿਹਾ ਹੀ ਪੜ੍ਹਨਗੇ, ਜੋ ਲਿਖਿਆ ਹੋਇਆ ਉਸ ਤਰੀਕੇ ਨਾਲ ਹੀ ਆਸਾਨੀ ਨਾਲ ਪੜ੍ਹਿਆ ਜਾਏਗਾ, ਜਦੋਂ ਕਿ ਅੰਗਰੇਜ਼ੀ ਵਿੱਚ ਕਈ ਵਾਰ ਅਜਿਹਾ ਨਹੀਂ ਹੁੰਦਾ। ਦੋਸਤੋ, ਇਸ ਤੋਂ ਇਲਾਵਾ ਇਸ ਦੇ ਬਾਵਜੂਦ ਵੀ ਪੰਜਾਬੀ ਸੰਬੰਧੀ ਕੁਝ ਚਿੰਤਾਵਾਂ ਜਿਹੜੀਆਂ ਨੇਗੀਆਂ ਉਹ ਉੱਭਰ ਰਹੀਆਂ ਨੇ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਪੰਜਾਬੀਆਂ ਦੇ ਵਿੱਚ ਇੱਕ ਆਪਣੀ ਬੋਲੀ ਪ੍ਰਤੀ ਬੇਗਾਨਗੀ ਦੀ ਭਾਸ਼ਾ, ਬੇਗਾਨੇਪਣ ਦੀ ਭਾਸ਼ਾ ਜਿਹੜੀ ਹੈ ਉਹ ਭਾਵਨਾ ਉੱਭਰੀ ਹੈ ਅਤੇ ਇਸ ਪ੍ਰਤੀ ਇੱਕ ਚਿੰਤਾ ਜਿਹੜੀ ਹੈ ਉਹ ਉੱਭਰ ਰਹੀ ਹੈਗੀ ਆਹ ਦਿਨਾਂ ਦੇ ਵਿੱਚ, ਇਸ ਸਮੇਂ ਦੇ ਦੌਰਾਨ। ਦੋਸਤੋ, ਸਾਡੀ ਮਾਂ ਬੋਲੀ ਪੰਜਾਬੀ ਦੀ ਜਿਹੜੀ ਮੌਜੂਦਾ ਸਥਿਤੀ ਹੈ, ਹੁਣ ਦੀ ਸਥਿਤੀ ਹੈ, ਉਹ ਬਹੁਤੀ ਸੰਤੁਸ਼ਟੀਜਨਕ ਨਹੀਂ ਹੈਗੀ। ਇਹ ਆਪਣੀ ਹੋਂਦ ਨੂੰ ਬਚਾਉਣ ਦੇ ਲਈ ਸੰਘਰਸ਼ ਕਰਦੀ ਨਜ਼ਰ ਆ ਰਹੀ ਹੈ। ਵੈਸੇ ਤਾਂ ਆਪਾਂ ਤਬਦੀਲੀ ਨੂੰ ਕੁਦਰਤੀ ਵਰਤਾਰਾ ਕਹਿ ਸਕਦੇ ਹਾਂ ਕਿ ਇਸ ਨੂੰ ਰੋਕਿਆ ਨਹੀਂ ਜਾ ਸਕਦਾ, ਸਮੇਂ ਦੇ ਨਾਲ ਤਬਦੀਲੀ ਨੇ ਆਉਣਾ ਹੀ ਆਉਣਾ। ਪਰ ਚਿੰਤਾ ਇਸ ਗੱਲ ਦੀ ਹੈ ਕਿ ਪੰਜਾਬੀ ਨੂੰ ਬੋਲਣ ਵਾਲੇ ਉਸਦੇ ਆਪਣੇ ਜਾਏ, ਉਸਦੇ ਆਪਣੇ ਧੀਆਂ ਪੁੱਤਰ ਹੀ ਹੁਣ ਆਪਣੀ ਮਾਂ ਬੋਲੀ ਬੋਲਣ ਤੋਂ ਸ਼ਰਮ ਜਿਹੀ ਮਹਿਸੂਸ ਕਰਨ ਲੱਗੇ ਨੇ। ਇੱਕ ਰੂਸੀ ਲੇਖਕ ਨੇ, ਰਸੂਲ ਹਮਜ਼ਾਤੋਵ, ਉਹਨਾਂ ਦਾ ਇੱਕ ਬੜੀ ਮਸ਼ਹੂਰ ਕਿਤਾਬ ਹੈ ਮੇਰਾ ਦਾਗਿਸਤਾਨ। ਉਸ ਦੇ ਵਿੱਚ ਉਹ ਇੱਕ ਥਾਂ 'ਤੇ ਲਿਖਦੇ ਨੇ ਕਿ ਉਹਨਾਂ ਦੇ ਦੇਸ਼ ਦੇ ਵਿੱਚ ਜੇਕਰ ਕਿਸੇ ਨੂੰ ਬਦਦੁਆ ਦੇਣੀ ਹੋਵੇ ਤਾਂ ਆਖਿਆ ਜਾਂਦਾ, ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ।
ਸੋਚਣ ਵਾਲੀ ਗੱਲ ਹੈ ਦੋਸਤੋ, ਸਾਨੂੰ ਤਾਂ ਕਿਸੇ ਨੇ ਬਦਦੁਆ ਨਹੀਂ ਦਿੱਤੀ, ਤਾਂ ਫਿਰ ਅਸੀਂ ਆਪਣੀ ਮਾਂ ਬੋਲੀ ਤੋਂ ਕਿਉਂ ਮੂੰਹ ਮੋੜ ਰਹੇ ਹਾਂ, ਕਿਉਂ ਉਸਨੂੰ ਪਿੱਠ ਦਿਖਾ ਰਹੇ ਹਾਂ? ਜੇਕਰ ਆਪਾਂ ਇਹਦੀ ਸਥਿਤੀ ਦੀ ਗੱਲ ਕਰਦੇ ਹਾਂ, ਪਿੰਡਾਂ ਦੇ ਮੁਕਾਬਲੇ ਸ਼ਹਿਰੀ ਇਲਾਕਿਆਂ ਦੇ ਵਿੱਚ ਇਸ ਦੀ ਸਥਿਤੀ ਜ਼ਿਆਦਾ ਚਿੰਤਾਜਨਕ ਨਜ਼ਰ ਆ ਰਹੀ ਹੈ, ਫਿਕਰ ਵਾਲੀ ਪ੍ਰਤੀਤ ਹੋ ਰਹੀ ਹੈ। ਵੱਡੇ ਸ਼ਹਿਰਾਂ ਦੇ ਲੋਕਾਂ ਦਾ ਝੁਕਾਅ ਪੰਜਾਬੀ ਨਾਲੋਂ ਜਿਹੜਾ ਤੇਜ਼ੀ ਨਾਲ ਦੂਰ ਹੋ ਰਿਹਾ, ਉਹਨਾਂ ਦਾ ਮੋਹ ਭੰਗ ਹੋ ਰਿਹਾ। ਉਹ ਹਿੰਦੀ ਬੋਲਣ ਦੇ ਵਿੱਚ ਜ਼ਿਆਦਾ ਦਿਲਚਸਪੀ ਲੈਂਦੇ ਦਿਸ ਰਹੇ ਨੇ। ਅਸਲ ਵਿੱਚ ਸ਼ਹਿਰੀ ਖੇਤਰਾਂ ਵਾਲੇ ਲਗਭਗ ਸਾਰੇ ਪ੍ਰਾਈਵੇਟ ਸਕੂਲ ਜੋ ਆਪਣੇ ਆਪ ਨੂੰ ਮਾਡਲ ਸਕੂਲ ਕਹਾਉਂਦੇ ਨੇ, ਉਹਨਾਂ ਦੇ ਵਿੱਚ ਪੰਜਾਬੀ ਬੋਲਣ 'ਤੇ ਇੱਕ ਅਣ ਐਲਾਨੀ ਇੱਕ ਤਰ੍ਹਾਂ ਦੀ ਪਾਬੰਦੀ ਲੱਗੀ ਹੋਈ ਹੈ, ਜਦੋਂ ਕਿ ਇਹ ਜਿਹੜੇ ਸਕੂਲ ਨੇ ਉਹ ਪੰਜਾਬ ਦੀ ਧਰਤੀ 'ਤੇ ਨੇ, ਇਹਨਾਂ ਦੇ ਮਾਲਕ ਵੀ ਕਰੀਬ ਕਰੀਬ ਸਾਰੇ ਪੰਜਾਬ ਦੇ ਹੀ ਨੇ। ਇੱਥੋਂ ਇਹਨਾਂ ਸਕੂਲਾਂ ਵਿੱਚ ਪੜ੍ਹਾਉਣ ਵਾਲੇ ਅਧਿਆਪਕ ਵੀ ਪੰਜਾਬੀ ਨੇ, ਇੱਥੇ ਇਹਨਾਂ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਵੀ ਸਾਰੇ ਦੇ ਸਾਰੇ ਪੰਜਾਬੀ ਨੇ। ਫਿਰ ਸਮਝ ਨਹੀਂ ਆਉਂਦੀ ਇਹਨਾਂ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ 'ਤੇ ਇਸ ਤਰ੍ਹਾਂ ਦੀ ਪਾਬੰਦੀ ਕਿਉਂ ਹੈ, ਇਸ ਤਰ੍ਹਾਂ ਦੀ ਰੋਕ ਕਿਉਂ ਹੈ? ਇਹ ਕੋਈ ਮਜਬੂਰੀ ਹੈ ਜਾਂ ਕੁਝ ਹੋਰ ਹੈ, ਪਰ ਜੋ ਵੀ ਹੈ, ਇਸ ਤਰੀਕੇ ਨਾਲ ਪੰਜਾਬੀ ਬੋਲੀ ਦੀਆਂ ਜੜ੍ਹਾਂ ਬੁਰੀ ਤਰ੍ਹਾਂ ਵੱਢੀਆਂ ਟੁੱਕੀਆਂ ਜਾ ਰਹੀਆਂ ਨੇ। ਦੋਸਤੋ, ਇਸ ਵਿੱਚ ਕੁਝ ਹੱਦ ਤੱਕ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਸੀਂ ਵੀ ਉਦੋਂ ਖੁਦ ਇਸ ਵਿੱਚ ਸ਼ਾਮਲ ਹੋ ਜਾਂਦੇ ਹਾਂ, ਜਦੋਂ ਕਈ ਵਾਰੀ ਬੱਚਾ ਸਕੂਲ ਤੋਂ ਘਰ ਆ ਕੇ ਹਿੰਦੀ ਬੋਲਦਾ ਅਤੇ ਅਸੀਂ ਬੱਚੇ ਨੂੰ ਪੰਜਾਬੀ ਬੋਲਣ ਦੇ ਲਈ ਪ੍ਰੇਰਿਤ ਕਰਨ ਦੀ ਬਜਾਏ ਬੱਚੇ ਦੇ ਨਾਲ ਅਸੀਂ ਖੁਦ ਵੀ ਹਿੰਦੀ 'ਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹਿੰਦੀ ਬੋਲਣ ਲੱਗ ਪੈਂਦੇ ਹਾਂ। ਇੱਥੇ ਇਹ ਗੱਲ ਹੈਰਾਨ ਅਤੇ ਪਰੇਸ਼ਾਨ ਕਰਦੀ ਹੈ ਕਿ ਸਾਨੂੰ ਪੰਜਾਬ ਦੇ ਵਿੱਚ ਰਹਿੰਦੇ ਹੀ ਆਪਣੀ ਬੋਲੀ ਨੂੰ ਬਚਾਉਣ ਲਈ ਦੁਹਾਈ ਕਿਉਂ ਦੇਣੀ ਪੈ ਰਹੀ ਹੈ। ਇਹ ਬੜੀ ਫਿਕਰ ਵਾਲੀ ਅਤੇ ਇੱਕ ਹੈਰਾਨ ਅਤੇ ਪਰੇਸ਼ਾਨ ਕਰਨ ਵਾਲੀ ਗੱਲ ਹੈ। ਪੰਜਾਬੀ ਦੇ ਇੱਕ ਸਰਮੌਰ ਮਰਹੂਮ ਕਵੀ ਸੁਰਜੀਤ ਪਾਤਰ ਦੀਆਂ ਕੁਝ ਲਾਈਨਾਂ ਨੇ ਜਿਨ੍ਹਾਂ ਦੇ ਵਿੱਚ ਇਹੀ ਦਰਦ ਝਲਕਦਾ। ਉਹ ਇੱਕ ਕਵਿਤਾ ਵਿੱਚ ਲਿਖਦੇ ਨੇ: ਸਭ ਕਲ ਕਲ ਕਰਦੀਆਂ ਨਦੀਆਂ ਦਾ, ਸਭ ਸਾਂ ਸਾਂ ਕਰਦੇ ਬਿਰਖਾਂ ਦਾ, ਸਭ ਚੀਂ ਚੀਂ ਕਰਦੀਆਂ ਚਿੜੀਆਂ ਦਾ ਆਪਣਾ ਹੀ ਤਰਾਨਾ ਹੁੰਦਾ ਹੈ, ਪਰ ਸੁਣਿਆ ਹੈ ਇਸ ਧਰਤੀ 'ਤੇ ਇੱਕ ਐਸਾ ਦੇਸ਼ ਵੀ ਹੈ ਜਿਸ ਅੰਦਰ ਬੱਚੇ ਜੇ ਆਪਣੀ ਮਾਂ ਬੋਲੀ ਬੋਲਣ ਤਾਂ ਜੁਰਮਾਨਾ ਹੁੰਦਾ ਹੈ। ਦੋਸਤੋ, ਦੂਜੀਆਂ ਭਾਸ਼ਾਵਾਂ ਸਿੱਖਣ ਦੇ ਵਿੱਚ ਕੋਈ ਬੁਰਾਈ ਨਹੀਂ ਹੁੰਦੀ, ਪਰ ਅਸਲ ਜਿਹੜੀ ਬੁਰਾਈ ਹੈ ਉਹ ਆਪਣੀ ਮਾਂ ਬੋਲੀ ਦੀ ਕਬਰ 'ਤੇ ਬੈਠ ਕੇ ਦੂਸਰੀਆਂ ਭਾਸ਼ਾਵਾਂ ਨੂੰ ਸਿੱਖਣਾ ਹੈ, ਆਪਣੀ ਬੋਲੀ ਨੂੰ ਖਤਮ ਕਰਕੇ ਦੂਸਰੀਆਂ ਭਾਸ਼ਾਵਾਂ ਨੂੰ ਸਿੱਖਣਾ, ਇਹ ਬੁਰਾਈ ਹੈ, ਇਹ ਵੱਡੀ ਬੁਰਾਈ ਹੈ। ਇਹ ਵੀ ਸੱਚ ਹੈ ਦੋਸਤੋ, ਇਹ ਵਿਚਾਰਨ ਵਾਲੀ ਗੱਲ ਹੈ ਕਿ ਜਿਹੜੀ ਬੋਲੀ ਅੱਜ ਦੀ ਪੀੜ੍ਹੀ ਦੀ ਜਿਹੜੀ ਉਹ ਆਮ ਬੋਲੀ ਜਾਣ ਵਾਲੀ ਬੋਲੀ ਬਣ ਜਾਂਦੀ ਹੈ, ਉਹਨਾਂ ਦੀ ਅਗਲੀ ਪੀੜ੍ਹੀ ਲਈ ਉਹ ਉਹਨਾਂ ਦੀ ਮਾਂ ਬੋਲੀ ਬਣ ਜਾਂਦੀ ਹੈ। ਯੂਨੈਸਕੋ ਦੀ ਇੱਕ ਰਿਪੋਰਟ ਹੈ ਕਿ ਸਾਡੇ ਦੇਸ਼ ਦੀਆਂ ਕਰੀਬ 197 ਜਿਹੜੀਆਂ ਭਾਸ਼ਾਵਾਂ ਨੇ, ਉਹ ਖਤਰੇ ਦੇ ਵਿੱਚ ਨੇ ਅਤੇ ਇਸੇ ਰਿਪੋਰਟ ਦੇ ਅਨੁਸਾਰ ਨੌ ਜਿਹੜੀਆਂ ਭਾਸ਼ਾਵਾਂ ਨੇ, ਉਹ ਅਲੋਪ ਹੁੰਦੀਆਂ ਹੁੰਦੀਆਂ ਹੁਣ ਤੱਕ ਖਤਮ ਹੋ ਚੁੱਕੀਆਂ ਨੇ। ਦੋਸਤੋ, ਜੇਕਰ ਅਸੀਂ ਪੰਜਾਬੀ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣੀ ਮਾਂ ਬੋਲੀ ਨੂੰ ਬਚਾਉਣਾ ਚਾਹੁੰਦੇ ਹਾਂ, ਤਾਂ ਇਸ ਖਾਤਰ ਕਿਸੇ ਕਾਨੂੰਨੀ ਡਰ ਜਾਂ ਪਾਬੰਦੀਆਂ ਦੀ ਲੋੜ ਨਹੀਂ। ਸਗੋਂ ਇਸ ਖਾਤਰ ਸਾਡੀ ਇਸ ਬਾਰੇ ਕੁਝ ਜਾਗਰੂਕਤਾ ਦੀ ਸਾਨੂੰ ਜ਼ਰੂਰਤ ਹੈ ਅਤੇ ਆਪਣੇ ਵਿਰਸੇ 'ਤੇ ਮਾਣ ਦੀ ਭਾਵਨਾ ਪੈਦਾ ਕਰਨ ਦੀ ਜ਼ਰੂਰਤ ਹੈ। ਜਿਵੇਂ ਅਸੀਂ ਆਪਣੇ ਆਪ 'ਤੇ ਪੰਜਾਬੀ ਹੋਣ 'ਤੇ ਮਾਣ ਮਹਿਸੂਸ ਕਰਦੇ ਹਾਂ, ਉਹੀ ਮਾਣ ਸਾਨੂੰ ਪੰਜਾਬੀ ਬੋਲੀ ਬੋਲਣ ਸਮੇਂ ਵੀ ਮਹਿਸੂਸ ਹੋਣਾ ਚਾਹੀਦਾ ਹੈ। ਪੰਜਾਬੀ ਦੇ ਇੱਕ ਕਵੀ ਨੇ ਫਿਰੋਜ਼ਦੀਨ ਸਰਫ, ਉਹਨਾਂ ਦੀਆਂ ਕੁਝ ਲਾਈਨਾਂ ਨੇ, ਉਹ ਵੀ ਇਸ ਚੀਜ਼ ਨੂੰ ਸਾਨੂੰ ਰਾਹ ਦਿਖਾ ਸਕਦੀਆਂ ਨੇ, ਉਹ ਬੜੀਆਂ ਕਾਰਗਰ ਸਾਬਤ ਹੋ ਸਕਦੀਆਂ ਨੇ ਸਾਡੇ ਲਈ। ਉਹ ਇੱਕ ਕਵਿਤਾ ਦੇ ਵਿੱਚ ਆਖਦੇ ਨੇ, ਮੈਂ ਪੰਜਾਬੀ ਪੰਜਾਬ ਦਾ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ, ਸਮਝਾਂ ਫਾਰਸੀ ਉਰਦੂ ਵੀ ਖੂਬ ਬੋਲਾਂ, ਥੋੜ੍ਹੀ ਬਹੁਤ ਅੰਗਰੇਜ਼ੀ ਵੀ ਅੰਗ ਦਾ ਹਾਂ, ਬੋਲੀ ਆਪਣੀ ਨਾਲ ਪਿਆਰ ਰੱਖਾਂ, ਇਹ ਗੱਲ ਆਖਣੋਂ ਕਦੀ ਨਾ ਸੰਗਦਾ ਹਾਂ। ਉਹ ਅੱਗੇ ਕਹਿੰਦੇ ਨੇ, ਰਵਾਂ ਇੱਥੇ ਤੇ ਯੂਪੀ ਵਿੱਚ ਕਰਾਂ ਗੱਲਾਂ, ਐਸੀ ਅਕਲ ਨੂੰ ਛਿੱਕੇ 'ਤੇ ਟੰਗਦਾ ਹਾਂ, ਐਸੀ ਅਕਲ ਨੂੰ ਛਿੱਕੇ 'ਤੇ ਟੰਗਦਾ ਹਾਂ। ਦੋਸਤੋ, ਮਿਲਾਂਗੇ ਹੀ ਜਲਦੀ ਹੀ ਇੱਕ ਹੋਰ ਨਵੀਂ ਵੀਡੀਓ ਨਾਲ, ਨਵੇਂ ਵਿਸ਼ੇ ਨਾਲ। ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ।